ਲੋਕਾਂ ਦੀ ਡਿਮਾਂਡ ਹੈ ਵੀ ਕੁਛ ਨਾ ਕੁਛ ਨਵਾਂ ਕੁਛ ਮਿਲਣਾ ਚਾਹੀਦਾ। ਹੁਣ ਇਸ ਵਾਰੀ ਕਾਈਟ ਹੈਗੇ ਨੇ ਜਾਂ ਇੱਕ ਆਹ ਢੋਲ ਹੈਗਾ, ਇਹ ਵੱਜਦਾ ਨਹੀਂ ਜੀ, ਬਸ ਇਹਦੇ ਸ਼ੋਅ ਪੀਸ ਹੈਗਾ, ਇਹ 'ਚ ਸਮਾਨ ਰੱਖਿਆ ਹੈ, ਪਲੱਸ ਇੱਕ ਘਰ ਦੀ ਇੱਕ ਸ਼ੋਭਾ ਵਧਾਏਗਾ, ਜਿੱਥੇ ਵੀ ਆਪਾਂ ਇਹਨੂੰ ਰੱਖਾਂਗੇ ਇਹਨੂੰ ਇੱਕ ਸ਼ੋਭਾ ਵਧਾ ਸਕਦਾ। ਇਹ ਕਾਈਟ ਹੈ, ਇਹ ਤੇ ਸਾਡੇ ਗਿਫਟ ਹੈਂਪਰ ਹੋ ਗਏ। ਇਹ ਤਿਲ ਵਾਲੀ ਗੱਚਕ ਹੈ, ਇਹਨੂੰ ਬੱਚੇ ਵੀ ਖਾ ਸਕਦੇ ਆ, ਬਜ਼ੁਰਗ ਵੀ ਖਾ ਸਕਦਾ, ਕੋਈ ਤਾਕਤ ਲਾਉਣ ਦੀ ਲੋੜ ਨਹੀਂ, ਆਪਣੇ ਆਪ ਇਹ ਭੁਰਦੀ ਹੈ। ਇਹ ਸਾਡੀ ਆਗਰੇ ਦੀ ਜਿਹੜੀ ਕਾਜੂ ਪਿਸਤੇ ਵਾਲੀ ਗੱਚਕ ਹੈ। ਸ਼ੂਗਰ ਫ੍ਰੀ ਤਿਲ ਲੱਡੂ ਕੀਤੇ ਆ ਸ਼ੁਰੂ, ਤੇ ਜਿਹਨੂੰ ਡਾਇਬਟੀਜ਼ ਦੀ ਕਮੀ ਹੈ ਯਾਨੀ ਸ਼ੂਗਰ ਦੀ ਪੇਸ਼ੈਂਟ ਹੈ, ਉਹ ਇਹਨੂੰ ਖਾ ਸਕਦੇ ਆ। ਅਸੀਂ ਤਾਂ ਇਹ ਕਹਿੰਦੇ ਆ, ਕੋਈ ਵੀ ਚੀਜ਼ ਹੈ ਜ਼ਰੂਰਤ ਨਾਲੋਂ ਜ਼ਿਆਦਾ ਖਾਧੀ ਜਾਏਗੀ ਤੇ ਉਹ ਨੁਕਸਾਨ ਪਹੁੰਚਾਏਗੀ, ਚਾਹੇ ਉਹ ਸ਼ੂਗਰ ਫ੍ਰੀ ਹੈ ਤੇ ਚਾਹੇ ਉਹ ਚੀਨੀ ਵਾਲੀ ਹੈ। ਸਾਡੇ ਦੋ ਹੀ ਸਟੋਰ ਨੇ, ਇੱਕ Lyallpur sweet ਮਾਡਲ ਟਾਊਨ ਤੇ ਇੱਕ ਕਿਚਲੂ ਨਗਰ। ਲੋਕੀ ਸਾਡੇ ਕੋਲ ਆਉਂਦੇ ਆ, ਉਹਨਾਂ ਨੂੰ ਪਤਾ ਹੈ ਇੱਥੇ ਸਾਫ਼ ਸੁਥਰੀ ਔਰ ਹਾਈਜੀਨਿਕ ਚੀਜ਼ਾਂ ਜਿਹੜੀਆਂ ਹੈਗੀਆਂ ਉਹ Lyallpur sweet ਤੇ ਹੀ ਮਿਲਦੀਆਂ।
Jan Hetaishi, TRP नहीं भरोसा आपका।
ਤੈਸ਼ੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮੁਨੀਸ਼ ਵਸ਼ਿਸ਼ਟ। Lohari ਦਾ ਤਿਉਹਾਰ ਜਿਵੇਂ ਕਿ ਤੁਹਾਨੂੰ ਪਤਾ ਹੈ, ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਦੇ ਨਾਲ ਲੁਧਿਆਣਾ ਦੇ ਜੇ ਗੱਲ ਕਰੀਏ ਤਾਂ ਬੜੀ ਖਾਸ ਜਿਹੜੀ ਹੈ Lohari ਮਨਾਈ ਜਾਂਦੀ ਹੈ। ਪਤੰਗਾਂ ਤਾਂ ਜਿੱਥੇ ਉੱਡਦੀਆਂ ਹੀ ਹੈ, ਉੱਥੇ ਜੇ ਗੱਲ ਕਰੀਏ ਤਾਂ ਜੇ ਰੇਵੜੀ ਗੱਚਕ ਦੀ ਜੇ ਗੱਲ ਨਾ ਹੋਵੇ Lohari ਵਾਲੇ ਦਿਨ ਤਾਂ ਕਿਤੇ ਨਾ ਕਿਤੇ Lohari ਫਿੱਕੀ ਨਜ਼ਰ ਆਉਂਦੀ ਹੈ। ਗੱਲ ਕਰੀਏ ਤਾਂ ਪਹੁੰਚੇ ਹਾਂ Lyallpur sweet 'ਤੇ, ਜਿੱਥੇ ਹਰੇਕ ਫੈਸਟੀਵਲ ਦੇ ਉੱਤੇ ਕੁਝ ਨਾ ਕੁਝ ਨਵਾਂ ਜਿਹੜਾ ਲੁਧਿਆਣਾ ਵਾਸੀਆਂ ਨੂੰ ਚਖਾਇਆ ਜਾਂਦਾ, ਦੇਸ਼ ਵਾਸੀਆਂ ਦੇ ਵਿੱਚ ਜਿਹੜਾ ਕਿ ਇਹਨਾਂ ਦੀ ਲਾਇਲਪੁਰ ਦੀ ਮਿਠਾਈ ਵੱਖ-ਵੱਖ ਸਟੇਟਾਂ ਦੇ ਵਿੱਚ ਵੀ ਜਾਂਦੀ ਹੈ। ਉੱਥੇ ਗੱਲ ਕਰਾਂਗੇ ਕੀ ਕੁਝ ਜਿਹੜਾ ਨਵਾਂ ਲੈ ਕੇ ਆਏ। ਸਰ ਕਪਿਲ ਜੀ, ਬਹੁਤ ਬਹੁਤ ਮੁਬਾਰਕਾਂ, ਪਹਿਲਾਂ ਤਾਂ Lohari ਆਉਣ ਲੱਗੀ ਹੈ ਜੀ।
ਪਹਿਲਾਂ ਤਾਂ ਸਾਨੂੰ ਵੱਡਾ ਤੁਹਾਡੇ Jan Hetaishi ਚੈਨਲ ਦੇ ਜਿੰਨੇ ਵੀ ਫੋਲੋਅਰ ਨੇ, ਜਿੰਨੇ ਵੀ ਉਹਦੇ ਗਾਈਜ਼ ਨੇ, ਉਹਨਾਂ ਨੂੰ ਤੇ ਪੰਜਾਬ ਵਾਸੀਆਂ ਨੂੰ, ਦੇਸ਼ ਤੋਂ ਬਾਹਰ ਰਹਿਣ ਵਾਲੇ ਵਾਸੀਆਂ ਨੂੰ ਨਵੇਂ ਸਾਲ ਤੇ Lohari ਦੀ ਲੱਖ ਲੱਖ ਵਧਾਈ ਜੀ। ਮੈਂ ਕਪਿਲ ਖਰਬੰਦਾ, Lyallpur sweet. ਅਸੀਂ ਹਰ ਵਾਰੀ ਕੁਛ ਨਾ ਕੁਛ, ਕੁਛ ਨਾ ਕੁਛ ਨਵਾਂ ਕਰੀਦਾ ਤਾਂ ਕਿ ਲੋਕਾਂ ਦੀ ਮੰਗ ਹੈ, ਲੋਕਾਂ ਦੀ ਡਿਮਾਂਡ ਹੈ ਵੀ ਕੁਛ ਨਾ ਕੁਛ ਨਵਾਂ ਕੁਛ ਮਿਲਣਾ ਚਾਹੀਦਾ। ਅਸੀਂ ਉਹਦੇ ਨਜ਼ਰ 'ਤੇ ਰੱਖਦੇ ਹੋਏ, ਅਸੀਂ ਉਹਨੂੰ ਯਾਨੀ ਕਿ ਪੂਰਾ ਕਰਦੇ ਹੋਏ ਅਸੀਂ ਹਰ ਵਾਰ ਕੋਈ ਨਾ ਕੋਈ ਨਵਾਂ ਕਰੀਦਾ, ਚਾਹੇ ਉਹ ਗਿਫਟ ਹੈਂਪਰ ਹੈ ਤੇ ਚਾਹੇ ਉਹ ਕੁਛ ਨਵੀਂ ਵੈਰਾਈਟੀ ਹੈਗੀ ਹੈ।
ਸਰ ਜੀ, ਪਿਛਲੀ ਵਾਰ ਦੀ ਗੱਲ ਕਰਾਂ ਤਾਂ ਪਤੰਗ ਬਹੁਤ ਤੁਹਾਡੇ ਵਾਇਰਲ ਹੋਏ ਸੀ, ਇਸ ਬਾਰੇ ਕੀ ਲੈ ਕੇ ਆਏ ਹੋ?
ਦੇਖੋ, ਸਾਡੇ ਪਿਛਲੀ ਵਾਰੀ ਤੋਂ ਪਿਛਲੀ ਵਾਰੀ ਸਾਡੇ ਕੋਲ ਟਰੈਕਟਰ ਤੇ ਟਰੱਕ ਸੀ, ਟਰੈਕਟਰ ਬਹੁਤ ਚੱਲੇ ਉਹਦੇ ਤੇ, ਉਸ ਤੋਂ ਬਾਅਦ ਟਰੱਕ ਆ ਗਏ ਜੀ, ਟਰੱਕ ਬਹੁਤ ਚੱਲੇ। ਜਿਹੜੇ ਹੁਣ ਇਸ ਵਾਰੀ ਕਾਈਟ ਹੈਗੇ ਨੇ ਜਾਂ ਇੱਕ ਆਹ ਢੋਲ ਹੈਗਾ, ਦਿਖਾ ਬੇਟਾ,
ਸੋ ਦੇਖ ਸਕਦੇ ਹੋ ਜਿਹੜਾ ਢੋਲ, ਨਵੀਂ ਇਨੋਵੇਸ਼ਨ ਜਿਹੜੀ ਇਹ ਵੱਜੂਗਾ ਵੀ ਜੀ?
ਆਂਦਾ ਢੋਲ। ਇਹ ਵੱਜਦਾ ਨਹੀਂ ਜੀ, ਬਸ ਇਹਦੇ ਸ਼ੋਅ ਪੀਸ ਹੈਗਾ, ਇਹ 'ਚ ਸਮਾਨ ਰੱਖਿਆ ਹੈ। ਪਲੱਸ ਇੱਕ ਘਰ ਦੀ ਇੱਕ ਸ਼ੋਭਾ ਵਧਾਏਗਾ, ਜਿੱਥੇ ਵੀ ਆਪਾਂ ਇਹਨੂੰ ਰੱਖਾਂਗੇ, ਇਹਦੇ ਨੂੰ ਇੱਕ ਸ਼ੋਭਾ ਵਧਾ ਸਕਦਾ। ਐਦਾਂ ਹੀ ਅਸੀਂ ਇਹਦੀ ਕਾਈਟ ਹੈਗੀ ਹੈ ਸਾਡਾ, ਤੇ ਇਹ ਕਾਈਟ ਹੈ। ਇਹ ਤਾਂ ਸਾਡੇ ਗਿਫਟ ਹੈਂਪਰ ਹੋ ਗਏ।
ਇਹ ਤਾਂ ਗੱਚਕ ਰੇਵੜੀਆਂ ਹੋ ਗਈਆਂ, ਲੇਕਿਨ ਮਠਾਈ ਜਿਹੜੀ ਲਾਇਲਪੁਰ ਦੀ ਬਹੁਤ ਫੇਮਸ ਹੈ, ਉਸ ਦੇ ਵਿੱਚ ਕੀ ਕੁਝ ਨਵਾਂ ਲੈ ਕੇ ਆਏ ਹੋ? ਕਹਿੰਦੇ ਭੁੱਗੇ ਦੀ ਜੇ ਗੱਲ ਨਾ ਹੋਵੇ Lohari ਤਾਂ ਕਿਤੇ ਨਾ ਕਿਤੇ ਫਿੱਕੀ ਫਿੱਕੀ ਨਜ਼ਰ ਆਉਂਦੀ ਹੈ।
ਦੇਖੋ, ਮੈਂ ਤੁਹਾਨੂੰ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਟਾਰਟਿੰਗ ਦੱਸਣਾ ਚਾਹੁੰਦਾ ਵੀ Lyallpur sweet 1975 ਦੇ ਵਿੱਚ ਸ਼ੁਰੂ ਕੀਤੀ ਗਈ ਸੀ। ਸਾਡੀ ਸ਼ੁਰੂਆਤ 1975 ਤੋਂ ਹੋਈ। ਉਸ ਤੋਂ ਬਾਅਦ ਅਸੀਂ ਹੌਲੀ ਹੌਲੀ ਗੱਚਕ ਤੋਂ ਹੀ ਸਾਡਾ ਜਿਹੜੀ ਹੈ ਇੰਪੋਰਟੈਂਸ ਬਣੀ। ਲੋਕਾਂ ਨੂੰ ਸਾਡੀ ਗੱਚਕ ਪਸੰਦ ਆਈ, ਸਾਨੂੰ ਲੋਕਾਂ ਦਾ ਪਿਆਰ ਮਿਲਿਆ, ਜਨਤਾ ਦਾ ਪਿਆਰ ਮਿਲਿਆ ਤੇ ਉਹਨਾਂ ਨੇ ਪਸੰਦ ਕਰਕੇ ਸਾਨੂੰ ਅੱਜ ਅਸੀਂ ਮਾਡਲ ਟਾਊਨ ਤੇ ਕਿਚਲੂ ਨਗਰ ਦੋ ਸ਼ੋਰੂਮ ਬਣਾ ਕੇ ਤੁਹਾਡੀ ਸੇਵਾ ਕਰ ਰਹੇ ਹਾਂ ਔਰ ਲੋਕਾਂ ਨੂੰ ਅੱਛੀ ਅੱਛੀ ਚੀਜ਼ਾਂ, ਯਾਨੀ ਕਿ ਹਾਈਜੀਨਿਕ, ਸ਼ੁੱਧਤਾ ਔਰ ਜੈਨੂਅਨ ਰੇਟਾਂ ਦੇ ਵਿੱਚ ਮਾਲ ਸਾਡਾ ਅਸੀਂ ਵੇਚਣਾ ਹੈ। ਸਾਡਾ ਸ਼ੁਰੂ ਤੋਂ ਕਰਤੱਵ ਹੈ। ਸਾਡੇ ਜਿਹੜੇ ਬਜ਼ੁਰਗ ਸੀ, ਸਾਡੇ ਫਾਦਰ ਸਾਹਿਬ ਸੁਰਿੰਦਰ ਖਰਬੰਦਾ ਜੀ, ਸਾਡੇ ਵੱਡੇ ਭਾਈ ਸਾਹਿਬ ਨਵੀਨ ਖਰਬੰਦਾ ਜੀ, ਤੇ ਇਹਨਾਂ ਦੋਨਾਂ ਨੇ ਸਾਨੂੰ ਇਹੀ ਸਮਝਾਇਆ ਵੀ ਤੁਸੀਂ ਅੱਜ ਸਾਡੀ ਦੁਨੀਆ 'ਚ ਹਾਂ, ਅੱਜ ਤੁਸੀਂ ਇਹ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਨਾ।
ਕੰਪਰੋਮਾਈਜ਼ ਕਦੇ ਨਹੀਂ ਕਰਨਾ।
ਅੱਜ ਸਾਡੇ ਵਿੱਚ ਉਹ ਨਹੀਂ ਹੈ, ਲੇਕਿਨ ਮੇਰੇ ਵੱਡੇ ਭਾਈ ਸਾਹਿਬ ਪ੍ਰਵੀਨ ਖਰਬੰਦਾ ਜੀ, ਮੈਂ ਤੇ ਸਾਡੇ ਬੱਚੇ ਅੰਕੁਸ਼ ਖਰਬੰਦਾ ਜੀ, ਪ੍ਰਣਵ ਖਰਬੰਦਾ ਜੀ ਤੇ ਆਯੂਸ਼ੀ, ਤਮੰਨਾ ਤੇ ਐਦਾਂ ਸਾਡੀਆਂ ਬੱਚੀਆਂ ਹੈਗੀਆਂ, ਉਹ ਨਾਲ ਬਿਲਕੁਲ ਪੂਰਾ ਬਿਜ਼ਨਸ ਕਰ ਰਹੀਆਂ। ਉਹਨਾਂ ਦੇ ਨਾਲ ਸਦਕੇ ਇਸ ਮੁਕਾਮ ਤੱਕ ਪਹੁੰਚਣ ਦੇ ਵਿੱਚ ਸਾਡੀ ਮਦਰ ਦਾ ਬਹੁਤ ਵੱਡਾ ਹੱਥ ਹੈ। ਸਾਡੀ ਮਦਰ ਨੇ ਪੂਰਾ ਸਟਰਗਲ ਕੀਤਾ ਸਾਡੇ ਨਾਲ, ਪੂਰਾ ਮੋਢੇ ਨਾਲ ਮੋਢਾ ਲਾ ਕੇ ਅਸੀਂ ਕੰਮ ਕੀਤਾ। ਕੰਮ ਕਰਕੇ ਅੱਜ ਅਸੀਂ ਇਸ ਮੁਕਾਮ ਤੇ ਆਏ ਹਾਂ। ਤੇ ਇਸ ਵਾਰੀ ਅਸੀਂ ਇੱਕ ਆਮ ਸਾਡੀ ਗੱਚਕਾਂ ਜਿਹੜੀਆਂ ਚੱਲਦੀਆਂ, ਆਗਰਾ ਟਾਈਪ ਜਿਹੜੀ ਗੱਚਕ ਚੱਲਦੀ ਹੈ, ਸਾਡੀ ਗੱਚਕ ਆਉਂਦੀ ਖਸਤਾ ਗੱਚਕ।
ਜੀ, ਆਓ ਸਰ, ਲੈ ਚੱਲੋ। ਕਿ ਕਹਿੰਦੇ ਸ਼ੂਗਰ ਜ਼ਿਆਦਾ ਹੋ ਜਾਂਦੀ ਹੈ, ਕਹਿੰਦੇ Lohari ਤੇ ਇੰਨਾ ਕੁਝ ਖਵਾ ਦਿੰਦੇ ਆ ਤੇ ਕੁਝ।
ਆਹ ਦੇਖੋ ਜੀ, ਇਹ ਸਾਡੀ ਹੈਗੀ ਗੱਚਕ, ਯਾਨੀ ਇਹ ਤਿਲ ਵਾਲੀ ਗੱਚਕ ਹੈ। ਇਹਨੂੰ ਬੱਚੇ ਵੀ ਖਾ ਸਕਦੇ ਆ, ਬਜ਼ੁਰਗ ਵੀ ਖਾ ਸਕਦਾ ਹੈ। ਕੋਈ ਤਾਕਤ ਲਾਉਣ ਦੀ ਲੋੜ ਨਹੀਂ, ਆਪਣੇ ਆਪ ਇਹ ਭੁਰਦੀ ਹੈ। ਇਹ ਸਾਡੀ ਆਗਰੇ ਦੀ ਜਿਹੜੀ ਕਾਜੂ ਪਿਸਤੇ ਵਾਲੀ ਗੱਚਕ ਹੈ, ਇਹ ਸਾਡੀ, ਇਹਦੇ ਪੀਸਿਸ ਹੱਥ ਨਾਲ ਕੱਟੇ ਜਾਂਦੇ ਆ ਔਰ ਇਹਦੀ ਖਾਸੀਅਤ ਹੈ, ਘਿਓ, ਦੇਸੀ ਘਿਓ ਪਾ ਕੇ ਇਹਨੂੰ ਖੋਲ੍ਹਿਆ ਜਾਂਦਾ ਹੈ। ਇਹਦੀ ਖਾਸੀਅਤ ਇਹ ਹੈ। ਉਸ ਤੋਂ ਇਲਾਵਾ ਸਾਡੇ ਕੋਲ ਅੱਜ ਅਸੀਂ ਨਵੀਂ ਸ਼ੁਰੂ ਕੀਤੀ ਜੀ ਆ, ਇੱਕ ਸਾਡੀ ਤਿਲ ਚਿੱਕੀ ਹੈ। ਹਾਂ, ਇਹ 'ਚ ਬਦਾਮ ਚਿੱਕੀ ਹੈ, ਤਿਲ ਚਿੱਕੀ ਹੈ, ਗੁਲਾਬ ਚਿੱਕੀ ਹੈ, ਇਹ ਚਿੱਕੀਆਂ।
ਤਿੰਨੋਂ ਫਲੇਵਰ ਇੱਕੋ ਹੀ?
ਹਾਂ, ਇਹ 'ਚ ਤਿੰਨ ਚਾਰ, ਹਾਂ, ਤਿੰਨ ਚਾਰ ਫਲੇਵਰ, ਇੱਕ ਰਾਮਦਾਨਾ ਚਿੱਕੀ ਹੈ। ਯਾਨੀ ਇੱਦਾਂ ਚਾਰ ਫਲੇਵਰ ਸਾਡੇ ਕੋਲ ਹੈਗੇ ਆ। ਉਸ ਤੋਂ ਇਲਾਵਾ ਇਸ ਵਾਰ ਅਸੀਂ ਜੋ ਨਵਾਂ ਕੀਤਾ, ਉਹ ਸਾਡਾ ਹੈਗਾ ਮਲਟੀਗ੍ਰੇਨ ਜਿਹੜੀ ਗੱਚਕ।
ਮਤਲਬ ਕਿ ਇਹ ਕਈ ਕਹਿੰਦੇ ਮਿੱਠਾ ਖਾ ਕੇ ਸ਼ੂਗਰ ਹੋ ਜਾਂਦੀ ਹੈ, ਮਲਟੀਗ੍ਰੇਨ ਨਾਲ ਤਾਂ।
ਮਲਟੀਗ੍ਰੇਨ ਨਾਲ ਇਮਿਊਨਿਟੀ ਸਟਰੋਂਗ ਹੁੰਦੀ ਹੈ। ਤੇ ਇਹਦੇ ਵਿੱਚ ਕੀ ਹੈ, ਇਹ 'ਚ ਮੂੰਗਫਲੀ ਹੈ, ਪੰਪਕਿਨ ਸੀਡ ਹੈ, ਚੀਆ ਸੀਡ ਹੈ, ਅਲਸੀ ਹੈ ਤੇ ਆਪਣਾ ਹੋਰ ਥੋੜਾ ਜਿਹਾ ਮਸਾਲਾ ਪਾਇਆ ਹੋਇਆ ਹੈ। ਤੇ ਉਹਦੇ ਕਰਕੇ ਸਾਡਾ ਜਿਹੜਾ ਬੰਦੇ ਇਹਨੂੰ ਖਾਂਦੇ ਆ, ਜਿਹੜਾ ਵੀ ਖਾਂਦਾ ਉਹਦੀ ਇਮਿਊਨਿਟੀ ਸਟਰੋਂਗ ਰਹਿੰਦੀ ਔਰ ਜਿੰਨੀ ਪ੍ਰਭੂ ਨੇ ਅੱਜ ਦੀ ਡੇਟ 'ਚ ਠੰਡ ਪਾਈ, ਉਸ ਠੰਡ ਤੋਂ ਵੀ ਰਾਹਤ ਮਿਲਦੀ ਹੈ ਬੰਦਿਆਂ ਨੂੰ। ਤੇ ਬੱਚਿਆਂ ਦੀ ਛਾਤੀ ਜਾਂ ਬਜ਼ੁਰਗਾਂ ਦੀ ਛਾਤੀ ਨੂੰ ਢੱਕਿਆ ਰੱਖਣਾ, ਯਾਨੀ ਉਹਨੂੰ ਗਰਮ ਚੀਜ਼ਾਂ ਮਿਲਦੇ ਰਹਿਣ ਤੇ ਉਹਦੀ ਜਿਹੜੀ ਹੈਗੀ ਇਮਿਊਨਿਟੀ ਸਟਰੋਂਗ ਰਹਿੰਦੀ ਹੈ। ਆਹ ਚੀਜ਼ਾਂ ਅਸੀਂ ਸ਼ੁਰੂ ਕੀਤੀਆਂ। ਉਹਦੇ ਨਾਲ ਨਾਲ ਅਸੀਂ ਸ਼ੂਗਰ ਫ੍ਰੀ ਵਾਲਿਆਂ ਵਾਸਤੇ ਅਸੀਂ ਸ਼ੂਗਰ ਫ੍ਰੀ ਤਿਲ ਲੱਡੂ ਕੀਤੇ ਆ ਸ਼ੁਰੂ।
ਤਿਲ ਲੱਡੂ, ਮਤਲਬ ਇਹ ਭੁੱਗੇ ਦਾ ਸਵਾਦ ਹੀ ਆਉਂਦਾ ਹੈ?
ਹਾਂ, ਇਹ ਯਾਨੀ ਕਿ ਸ਼ੂਗਰ ਫ੍ਰੀ ਹੈ, ਇਹ ਆਫਟਰ ਆਲ ਹੈ ਇਹ ਭੁੱਗਾ ਹੈ। ਲੇਕਿਨ ਇਹਦੇ 'ਚ ਅਸੀਂ ਸ਼ੂਗਰ ਫ੍ਰੀ ਹੈ। ਸ਼ੂਗਰ ਫ੍ਰੀ ਪੇਸ਼ੈਂਟ ਜਿਹੜਾ, ਜਿਹਨੂੰ ਡਾਇਬਟੀਜ਼ ਦੀ ਕਮੀ ਹੈ, ਯਾਨੀ ਸ਼ੂਗਰ ਦੀ ਪੇਸ਼ੈਂਟ ਹੈ, ਉਹ ਇਹਨੂੰ ਖਾ ਸਕਦੇ ਆ। ਠੀਕ ਹੈ ਜੀ। ਬਾਕੀ ਕੋਈ ਵੀ ਚੀਜ਼ ਹੈ, ਅਸੀਂ ਤਾਂ ਇਹ ਕਹਿੰਦੇ ਆ ਕੋਈ ਵੀ ਚੀਜ਼ ਹੈ ਉਹ ਜ਼ਰੂਰਤ ਨਾਲੋਂ ਜ਼ਿਆਦਾ ਖਾਧੀ ਜਾਏਗੀ ਤੇ ਉਹ ਨੁਕਸਾਨ ਪਹੁੰਚਾਏਗੀ, ਚਾਹੇ ਉਹ ਸ਼ੂਗਰ ਫ੍ਰੀ ਹੈ ਤੇ ਚਾਹੇ ਉਹ ਚੀਨੀ ਵਾਲੀ ਹੈ, ਨੁਕਸਾਨ ਪਹੁੰਚਾਏਗੀ। ਇਸ ਕਰਕੇ ਅਸੀਂ ਸ਼ੂਗਰ ਫ੍ਰੀ ਬਣਾਈ ਹੈ ਵੀ ਆਪਣਾ ਸਵਾਦ ਜਿਹੜਾ ਹੈਗਾ ਉਹਨਾਂ ਪੂਰਾ ਹੋਵੇ ਤੇ ਉਹਨਾਂ ਦੇ ਸਰੀਰ ਨੂੰ ਕੋਈ ਨੁਕਸਾਨ ਨਾ ਪਹੁੰਚੇ।
ਲੋਕਾਂ ਦਾ ਕਿਸ ਤਰ੍ਹਾਂ ਪਿਆਰ ਮਿਲ ਰਿਹਾ ਲਾਇਲਪੁਰ?
ਦੇਖੋ, ਸਾਨੂੰ ਇਸ ਚੀਜ਼ ਦੇ ਉੱਪਰ ਸਾਨੂੰ ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ। ਅਸੀਂ ਅੱਜ ਲੋਕਾਂ ਦੇ ਸਦਕੇ ਹੀ ਇੱਕ ਸਾਡੇ ਜਾਣੀ ਕਿ ਗਾਹਕ ਜਿਹੜਾ ਆਉਂਦਾ ਤੇ ਅਸੀਂ ਭਗਵਾਨ ਦਾ ਰੂਪ ਹੈ ਸਾਡੇ ਤੇ, ਸਾਡਾ ਜਿਹੜਾ ਹੈਗਾ ਉਹ ਲੋਕੀ ਸਾਡੇ ਕੋਲ ਆਉਂਦੇ ਆ, ਉਹਨਾਂ ਨੂੰ ਪਤਾ ਇਹ ਇੱਥੇ ਸਾਫ਼ ਸੁਥਰੀ ਔਰ ਹਾਈਜੀਨਿਕ ਚੀਜ਼ਾਂ ਜਿਹੜੀਆਂ ਹੈਗੀਆਂ ਉਹ Lyallpur sweet ਤੇ ਹੀ ਮਿਲਦੀਆਂ।
ਸਰ, ਇਹ ਦੋਨੋਂ ਸਟੋਰ ਤੇ ਅਵੇਲੇਬਲ ਹੈ ਜਾਂ ਇਕੱਲੇ ਮਾਡਲ ਟਾਊਨ?
ਜੋ ਚੀਜ਼ਾਂ ਮਾਡਲ ਟਾਊਨ ਹੈ, ਉਹੀ ਚੀਜ਼ਾਂ ਸੇਮ ਤੁਹਾਨੂੰ ਕਿਚਲੂ ਨਗਰ ਦੇ ਸਟੋਰ ਤੇ ਮਿਲਣਗੀਆਂ। ਸਾਡੇ ਦੋ ਹੀ ਸਟੋਰ ਨੇ, ਇੱਕ Lyallpur sweet ਮਾਡਲ ਟਾਊਨ ਤੇ ਇੱਕ ਕਿਚਲੂ ਨਗਰ। ਕਿਚਲੂ ਨਗਰ ਮੇਨ ਰੋਡ ਦੇ ਉੱਪਰ ਅਸੀਂ ਪਿਛਲੇ ਸਾਲ 2023 ਦੇ ਵਿੱਚ ਅਸੀਂ ਸ਼ੁਰੂ ਕੀਤਾ ਸੀ। ਉੱਥੇ ਵੀ ਸਾਨੂੰ ਲੋਕਾਂ ਦਾ, ਜਨਤਾ ਦਾ ਸਾਨੂੰ ਬਹੁਤ ਪਿਆਰ ਮਿਲਿਆ ਤੇ ਅੱਜ ਅਸੀਂ ਉੱਥੇ ਵੀ ਸੇਮ ਸੇਮ ਚੀਜ਼ਾਂ, ਸੇਮ ਵੈਰਾਈਟੀ ਉੱਥੇ ਰੱਖ ਰਹੇ ਹਾਂ ਔਰ ਲੋਕੀ ਬਹੁਤ ਪਸੰਦ ਕਰ ਰਹੇ ਨੇ ਸਾਨੂੰ ਇਸ ਚੀਜ਼ ਨੂੰ।
Thank you sir, thank you. So ਇਹ ਸੀਗੇ ਸਾਡੇ ਨਾਲ ਕਪਿਲ ਖਰਬੰਦਾ ਜੀ। ਦੇਖ ਸਕਦੇ ਹੋ ਲੋਕਾਂ ਨੂੰ ਵੀ ਜਿਹੜੇ ਕਿਸ ਤਰ੍ਹਾਂ ਜਿਹੜਾ ਪਿਆਰ ਮਿਲਦਾ ਹੋਇਆ ਨਜ਼ਰ ਆ ਰਿਹਾ, ਲੋਕ ਜਿਹੜੇ ਲੈ ਰਹੇ ਆ। ਸੋ ਤੁਸੀਂ ਵੀ ਜਿਹੜਾ ਲਾਇਲਪੁਰ ਦੇ ਦੋ ਸਟੋਰ, ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਇੱਕ ਕਿਚਲੂ ਨਗਰ ਤੇ ਇੱਕ ਮੇਨ ਮਾਡਲ ਟਾਊਨ ਦੇ ਵਿੱਚ ਆ ਕੇ Lohari ਨੂੰ ਆਪਣੀ ਖੂਬਸੂਰਤ ਬਣਾਓ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।